ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ। ਅੱਜ ਦੇ ਵਲੌਗ ਦੇ ਵਿੱਚ ਦੋ ਵੱਡੀਆਂ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਇਹ ਦੋਵੇਂ ਅਪਡੇਟ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੁਐਸਚਨ ਖੜਾ ਕਰਦੀਆਂ ਨੇ। ਦਰਅਸਲ ਕੈਨੇਡਾ Immigration ਨਾਲ ਜੁੜੀਆਂ ਜਿਹੜੀਆਂ ਦੋ ਵੱਡੀਆਂ ਅਪਡੇਟ ਨੇ, ਇਸ ਦੇ ਵਿੱਚ ਇੱਕ ਵਰਕ ਪਰਮਿਟ ਦੇ ਨਾਲ ਜੁੜੀ ਹੋਈ ਅਪਡੇਟ ਹੈ। ਦੂਜੀ ਅਪਡੇਟ ਜਿਹੜੀ ਆ ਉਹ ਹਰ ਇੱਕ ਕੈਟਾਗਰੀ ਵਾਸਤੇ ਹੈ, ਜਿਨ੍ਹਾਂ ਵੀ ਕੈਨੇਡਾ ਲੈਂਡ ਕਰਨਾ ਹੈ, ਜਿਨ੍ਹਾਂ ਦਾ Visa ਆ ਚੁੱਕਾ ਹੈ, ਆਉਣ ਵਾਲਾ ਜਾਂ ਫਿਰ ਕੈਨੇਡਾ ਬਾਰੇ ਸੋਚ ਰਹੇ ਨੇ, ਉਹਨਾਂ ਵਾਸਤੇ ਦੂਜੀ ਅਪਡੇਟ ਬਹੁਤ ਵੱਡੀ ਹੈ। ਡੇਟਾ ਤੁਹਾਡੇ ਨਾਲ ਮੰਥ ਬਾਈ ਮੰਥ ਸ਼ੇਅਰ ਕਰਾਂਗਾ ਬਕਾਇਦਾ ਤੌਰ ਦੇ ਉੱਤੇ। ਦੋ ਅਜਿਹੀਆਂ ਰਿਪੋਰਟਸ ਨੇ ਜੋ ਕਿਤੇ ਨਾ ਕਿਤੇ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋ ਜਾਂਦੀਆਂ ਨੇ। ਸੋ ਦੋਵੇਂ ਰਿਪੋਰਟਸ ਅੱਜ ਦੇ ਵੀਡੀਓ ਦੇ ਵਿੱਚ ਡਿਸਕਸ ਕਰਨੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਜੇ ਤੁਸੀਂ ਤੁਹਾਡਾ SOP ਛੱਡ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲੀ ਅਪਡੇਟ ਆਪਾਂ ਹਰ ਇੱਕ ਕੈਟਾਗਰੀ ਨਾਲ ਜੁੜੀ ਹੋਈ ਜਿਹੜੀ ਹੈ ਉਸ ਬਾਰੇ ਡਿਸਕਸ਼ਨ ਕਰਨਾ ਹੈ। ਦਰਅਸਲ ਪਿਛਲੇ ਦਿਨਾਂ ਤੋਂ ਕੈਨੇਡਾ ਦੇ ਖਾਸ ਕਰਕੇ ਜਿਹੜੇ ਵੀ ਕੈਨੇਡਾ ਏਅਰਪੋਰਟ ਤੇ ਲੈਂਡ ਹੁੰਦੇ ਨੇ ਫੋਰਨਰ, ਭਾਵੇਂ ਉਹ ਵਰਕਰ ਹੋਣ, ਭਾਵੇਂ ਉਹ Visitor Visa ਤੇ ਗਏ ਹੋਣ ਜਾਂ ਸਟੂਡੈਂਟ Visa ਤੇ ਗਏ ਹੋਣ, ਉਹਨਾਂ ਨੂੰ ਲੈ ਕੇ ਇੱਕ ਡੇਟਾ ਨਿਕਲ ਕੇ ਸਾਹਮਣੇ ਆਇਆ ਹੈ ਤੇ ਆਪਣੇ ਆਪ ਦੇ ਵਿੱਚ ਇਹ ਡੇਟਾ ਬਹੁਤ ਵੱਡਾ ਹੈ। ਦਰਅਸਲ ਸਿਰਫ ਜੁਲਾਈ, ਯਾਨੀ ਕਿ ਪਿਛਲੇ ਮਹੀਨੇ ਦੀ ਜੇਕਰ ਗੱਲ ਕੀਤੀ ਜਾਵੇ, ਜੁਲਾਈ ਦੇ ਵਿੱਚ 5853 ਫੋਰਨਰ ਟਰੈਵਲਰ ਨੂੰ ਕੈਨੇਡਾ ਨੇ ਐਂਟਰੀ ਡਿਨਾਈ ਕਰ ਦਿੱਤੀ ਹੈ, ਐਂਟਰੀ ਦੇਣ ਤੋਂ ਮਨਾ ਕਰ ਦਿੱਤਾ ਹੈ। ਯਾਨੀ ਕਿ ਏਅਰਪੋਰਟ ਤੋਂ ਜਾਂ ਤਾਂ ਵਾਪਸ ਮੋੜ ਦਿੱਤਾ ਗਿਆ ਹੈ ਜਾਂ ਫਿਰ ਉਹਨਾਂ ਦੇ ਵੀਜ਼ੇ ਜਿਹੜੇ ਹੈ ਉਹ ਇਨਵੈਲਿਡ ਕਰ ਦਿੱਤੇ ਗਏ ਨੇ। ਹੁਣ ਜਿਹੜੇ ਇਹ 5853 ਫੋਰਨਰ ਟਰੈਵਲਰ ਸੀਗੇ, ਉਸ ਦੇ ਵਿੱਚ ਸਟੂਡੈਂਟ ਵੀ ਹੈ, ਵਰਕਰ ਵੀ ਹੈ ਤੇ ਟੂਰਿਸਟ ਵੀ ਹੈ। ਹੁਣ ਉਹਨਾਂ ਤੋਂ ਜਦੋਂ ਕੁਐਸਚਨਿੰਗ ਹੋਈ ਤੇ ਕੁਐਸਚਨਿੰਗ ਤੋਂ ਬਾਅਦ ਉਹਨਾਂ ਨੂੰ ਵਾਪਸ ਕਰ ਦਿੱਤਾ ਗਿਆ। ਦਰਅਸਲ ਇਹ ਬਾਰਡਰ ਏਜੰਸੀ ਦਾ ਡੇਟਾ ਜਿਹੜਾ ਹੈ ਉਹ ਨਸ਼ਰ ਹੋਇਆ ਹੈ ਤੇ 2019 ਤੋਂ ਬਾਅਦ ਇਹ ਸਭ ਤੋਂ ਵੱਡਾ ਨੰਬਰ ਹੈ ਜੋ ਇਹ ਇਸ ਤਰੀਕੇ ਦੇ ਨਾਲ ਐਂਟਰੀ ਡਿਨਾਈ ਕਰਨ ਦਾ ਜੋ ਨੰਬਰ ਹੈ। ਉਸ ਤੋਂ ਬਾਅਦ ਬਾਰਡਰ ਆਫੀਸਰ ਨੇ, ਜਿਹੜੇ ਬਾਰਡਰ ਆਫੀਸਰਸ ਨੇ, ਉਹਨਾਂ ਨੇ 3727 ਫੋਰਨਰ ਟਰੈਵਲਰ ਨੂੰ ਪਰ ਮੰਥ ਔਨ ਐਵਰੇਜ ਜਾਂ ਤਾਂ ਵਾਪਸ ਕੀਤਾ। ਜੇਕਰ ਫਸਟ 7 ਮੰਥ ਦੀ ਗੱਲ ਕੀਤੀ ਜਾਵੇ 2024, ਯਾਨੀ ਕਿ ਇਸ ਸਾਲ ਦੇ 7ਵੇਂ ਮਹੀਨੇ ਤੱਕ ਔਨ ਐਵਰੇਜ ਜੇਕਰ ਗੱਲ ਕੀਤੀ ਜਾਵੇ 3727, ਯਾਨੀ 3727 ਅਜਿਹੇ ਫੋਰਨਰ ਟਰੈਵਲਰ ਸੀਗੇ ਜਿਨ੍ਹਾਂ ਨੂੰ ਵਾਪਸ ਕੀਤਾ ਗਿਆ। ਇੱਕ ਔਨ ਐਵਰੇਜ ਡੇਟਾ ਹੈ, ਯਾਨੀ ਕਿ ਪਿਛਲੇ 7 ਮਹੀਨੇ ਦਾ ਡੇਟਾ ਹੈ। ਲਗਭਗ ਹਰ ਮਹੀਨੇ 3727 ਬੰਦੇ ਜਿਹੜੇ ਆ ਉਹ ਵਾਪਸ ਮੋੜ ਦਿੱਤੇ ਗਏ ਜਾਂ ਉਹਨਾਂ ਦਾ Visa ਜਿਹੜਾ ਉਹ ਰਿਵੋਕ ਕਰ ਦਿੱਤਾ ਗਿਆ। ਜੇਕਰ ਇਸ ਦਾ ਇਹਦੀ ਤੁਲਨਾ ਕੀਤੀ ਜਾਵੇ ਤਾਂ 20% ਜਿਹੜਾ ਹੈ ਉਹ ਜ਼ਿਆਦਾ ਲੋਕਾਂ ਨੂੰ, ਪਿਛਲੇ ਸਾਲਾਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ 20% ਵੱਧ ਲੋਕਾਂ ਦੇ ਨਾਲ ਅਜਿਹਾ ਸਲੂਕ ਜਿਹੜਾ ਉਹ ਐਮਬੈਸੀ ਕਰ ਰਹੀ ਹੈ, ਕਹਿ ਸਕਦੇ ਹੋ ਬਾਰਡਰ ਸਿਕਿਉਰਿਟੀ ਫੋਰਸਸ ਕਰ ਰਹੀਆਂ ਨੇ ਕੈਨੇਡਾ ਦੀਆਂ। ਯਾਨੀ ਕਿ ਕੈਨੇਡਾ ਜਿਹੜੀ ਹੈ ਉਹ ਜ਼ਿਆਦਾ ਫੋਰਨਰ ਦੀ ਐਂਟਰੀ ਜਿਹੜੀ ਹੈ ਉਹ ਡਿਨਾਈ ਕਰ ਰਹੀ ਹੈ ਤੇ ਬਹੁਤ ਘੱਟ ਨੂੰ ਜਿਹੜਾ ਹੈ ਉਹ ਪਰਮਿਸ਼ਨ ਦੇ ਰਹੀ ਹੈ ਕੈਨੇਡਾ ਦੇ ਅੰਦਰ ਜਾਣ। ਹੁਣ ਇਹ ਸੀਗੀ ਜਿਨ੍ਹਾਂ ਦੇ ਵੀਜ਼ੇ ਇਨਵੈਲਿਡ ਹੋ ਰਹੇ ਆ ਜਾਂ ਫਿਰ ਕਹਿ ਸਕਦੇ ਆ ਕਿ ਹਰ ਇੱਕ ਕੈਟਾਗਰੀ ਨਾਲ ਜੁੜਿਆ ਹੋਇਆ ਡੇਟਾ। ਉਸ ਤੋਂ ਬਾਅਦ ਇੱਕ ਹੋਰ ਚੌਂਕਾ ਦੇਣ ਵਾਲਾ ਤੇ ਬਹੁਤ ਹੈਰਾਨ ਕਰਨ ਵਾਲਾ ਡੇਟਾ ਹੈ। ਸਤੰਬਰ ਦੇ ਵਿੱਚ ਸਭ ਤੋਂ ਜ਼ਿਆਦਾ ਵਰਕ ਪਰਮਿਟ ਜਿਹੜੇ ਹੈ ਉਹ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਹੇਠ ਐਕਸਪਾਇਰ ਹੋਣ ਜਾ ਰਹੇ ਨੇ ਤੇ 2024 ਦੇ ਵਿੱਚ 5,36,505 ਪਰਮਿਟ ਜਿਹੜੇ ਹੈ ਉਹ ਐਕਸਪਾਇਰ ਹੋਣ ਜਾ ਰਹੇ ਨੇ, ਐਕਸਪਾਇਰ ਹੋ ਗਏ ਨੇ ਇਹਨਾਂ ਚੋਂ ਕੁਝ। ਬਹੁਤ ਵੱਡਾ ਡੇਟਾ ਹੈ 5,36,505। ਜੇ ਪਰ ਮੰਥ ਦੇ ਹਿਸਾਬ ਨਾਲ ਜੋੜਿਆ ਜਾਵੇ ਤਾਂ ਮਈ ਦੇ ਵਿੱਚ 40,715 ਵਰਕ ਪਰਮਿਟ ਐਕਸਪਾਇਰ ਹੋ ਗਏ, ਜੂਨ ਦੇ ਵਿੱਚ 49,035 ਵਰਕ ਪਰਮਿਟ ਐਕਸਪਾਇਰ ਹੋ ਗਏ, ਜੁਲਾਈ ਦੇ ਵਿੱਚ 81,300 ਵਰਕ ਪਰਮਿਟ ਐਕਸਪਾਇਰ ਹੋ ਗਏ, ਅਗਸਤ ਦੇ ਵਿੱਚ 73,960, ਯਾਨੀ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ। ਤੇ ਸਭ ਤੋਂ ਵੱਡੀ ਗੱਲ, ਸਤੰਬਰ ਦੇ ਵਿੱਚ ਹਾਈਐਸਟ ਨੰਬਰ ਹੈ 86,795, ਬਹੁਤ ਵੱਡਾ ਨੰਬਰ ਹੈ। ਇੰਨੇ ਵਰਕ ਪਰਮਿਟ ਜਿਹੜੇ ਆ ਉਹ ਇੱਕ ਮਹੀਨੇ ਦੇ ਵਿੱਚ ਐਕਸਪਾਇਰ ਹੋ ਜਾਣਗੇ। ਅਕਤੂਬਰ ਦੇ ਵਿੱਚ 61,185, ਨਵੰਬਰ ਦੇ ਵਿੱਚ 72,705, ਦਸੰਬਰ ਦੇ ਵਿੱਚ 70,805 ਵਰਕ ਪਰਮਿਟ ਜਿਹੜੇ ਆ ਉਹ ਐਕਸਪਾਇਰ ਹੋਣਗੇ। ਯਾਨੀ ਮਈ ਤੋਂ ਲੈ ਕੇ ਤੇ ਦਸੰਬਰ ਤੱਕ ਦਾ ਇਹ ਡੇਟਾ ਹੈ ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕ ਪਰਮਿਟ ਜਿਹੜੇ ਆ ਉਹ ਐਕਸਪਾਇਰ ਹੋਣ ਜਾ ਰਹੇ ਨੇ। ਤੇ ਵਰਕ ਪਰਮਿਟ ਐਕਸਟੈਂਸ਼ਨ ਨੂੰ ਲੈ ਕੇ ਜੋ ਇਹ ਨਵੀਂ ਪਬਲਿਕ ਪਾਲਿਸੀ ਲੈ ਕੇ ਆਏ ਆ, ਉਸ ਤੇ ਮੈਂ ਕੱਲ ਵੀਡੀਓ ਰਿਕਾਰਡ ਕੀਤੀ ਸੀਗੀ, ਤੁਸੀਂ ਉਹ ਵੀਡੀਓ ਜਾ ਕੇ ਜਿਹੜੀ ਆ ਉਹ ਦੇਖ ਸਕਦੇ ਹੋ। ਉਸ ਵੀਡੀਓ ਦੇ ਵਿੱਚ, ਮਾਫ ਕਰਨਾ, ਇੱਕ ਦੋ ਦਿਨ ਪਹਿਲਾਂ ਦੀ ਵੀਡੀਓ, ਮੈਂ ਲਿੰਕ ਆਈ ਬਟਨ ਦੇ ਵਿੱਚ ਵੀ ਪਾ ਦਾਂਗਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ। ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇਸ ਵਰਕ ਪਰਮਿਟ ਨੂੰ ਐਕਸਟੈਂਡ ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ। ਸੋ ਆਪਣੇ ਆਪ ਦੇ ਵਿੱਚ ਇਹ ਦੋਵੇਂ ਹੀ ਡੇਟੇ ਜਿਹੜੇ ਆ ਉਹ ਹੈਰਾਨ ਕਰ ਦਿੰਦੇ ਨੇ। ਇਹ ਦੋਵੇਂ ਹੀ ਜਿਹੜੇ ਫਿਗਰ ਆ ਉਹ ਕਿਤੇ ਨਾ ਕਿਤੇ ਕੁਐਸਚਨ ਖੜਾ ਕਰਦੇ ਨੇ ਐਮਬੈਸੀ ਦੀ ਕਾਰਗੁਜ਼ਾਰੀ ਦੇ ਉੱਤੇ। ਉਹਦੇ ਵਿੱਚ ਕੀ ਹੈ ਕਿ ਜਿਸ ਤਰ੍ਹਾਂ ਹੁਣ ਪੀਆਰ ਦਾ ਨੰਬਰ ਇਹਨਾਂ ਨੇ ਟੋਟਲ 5 ਲੱਖ ਰੱਖਿਆ, ਉਹਦੇ ਵਿੱਚ ਸਟੂਡੈਂਟ Visa ਤੋਂ ਲੈ ਕੇ ਸਾਰੀਆਂ ਕੈਟਾਗਰੀਜ਼ ਆਉਂਦੀਆਂ ਨੇ ਤੇ 5,35,000 ਤਾਂ ਕੱਲਾ ਜਿਹੜੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਹੇਠ ਵਰਕ ਪਰਮਿਟ ਐਕਸਪਾਇਰ ਹੋਣੇ ਨੇ, ਕੱਲੇ ਉਹੀ ਹੋ ਰਹੇ ਨੇ, ਤੇ ਫਿਰ ਸਾਰਿਆਂ ਨੂੰ ਪੀਆਰ ਤੇ ਪੋਸਿਬਿਲਿਟੀ ਹੈ ਹੀ ਨਹੀਂ ਹੈ। ਸੋ ਜਾਂ ਤਾਂ ਵਰਕ ਪਰਮਿਟ ਐਕਸਟੈਂਡ ਹੁੰਦਾ ਹੈ ਜਾਂ ਪੀਆਰ ਮਿਲਦੀ ਹੈ, ਜਾਂ ਫਿਰ ਦੂਜੇ ਕੇਸਸ ਦੇ ਵਿੱਚ ਫਿਰ ਉਹਨਾਂ ਨੂੰ ਆਪਣਾ ਜਾਂ ਤਾਂ ਸਟੇਟਸ ਕਨਵਰਟ ਕਰਾਉਣਾ ਪਏਗਾ ਤੇ ਜਾਂ ਫਿਰ ਉਹਨਾਂ ਨੂੰ ਕੈਨੇਡਾ ਲੀਵ ਕਰਕੇ ਆਪਣੀ ਕੰਟਰੀ ਜਾਣਾ ਪਵੇਗਾ। ਸੋ ਇਹ ਬਹੁਤ ਵੱਡਾ ਨੰਬਰ ਹੈ। ਇਹ ਡੇਟਾ ਜਿਹੜਾ ਉਹ ਇੱਕ ਕਹਿ ਸਕਦੇ ਆ ਕਿ ਐਕਸਕਲੂਸਿਵ ਡੇਟਾ ਜਿਹੜਾ ਸੀਗਾ ਉਹ ਨਿਕਲਿਆ, ਮੈਨੂੰ ਲੱਗਾ ਕਿ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ। ਇਸ ਦੇ ਨਾਲ ਤੁਹਾਨੂੰ ਥੋੜਾ ਆਈਡੀਆ ਹੋ ਜਾਏਗਾ ਕੈਨੇਡਾ ਦਾ Immigration ਪ੍ਰੋਸੈਸ ਜਿਹੜਾ ਉਹ ਕਿਹੜੇ ਪਾਸੇ ਨੂੰ ਜਾ ਰਿਹਾ। ਦੂਜੀ ਗੱਲ, ਜਿਹੜੇ ਏਅਰਪੋਰਟ ਤੋਂ ਮੋੜਨ ਦਾ ਸਿਲਸਿਲਾ, ਵੀਜ਼ੇ ਇਨਵੈਲਿਡ ਹੋਣ ਦਾ, ਐਂਟਰੀ ਡਿਨਾਈ ਕਰਨ ਦਾ ਜਿਹੜਾ ਸਿਸਟਮ ਹੈ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨੰਬਰ ਹੈ। 5800 ਤੋਂ ਵੀ ਜ਼ਿਆਦਾ ਲੋਕਾਂ ਨੂੰ ਡਿਨਾਈ ਕਰ ਦਿੱਤਾ ਗਿਆ ਸਿਰਫ ਜੁਲਾਈ ਦੇ ਵਿੱਚ। 3700 ਤੋਂ ਜ਼ਿਆਦਾ ਲੋਕਾਂ ਨੂੰ ਪਿਛਲੇ 7 ਮਹੀਨਿਆਂ ਦੇ ਵਿੱਚ ਹਰ ਮਹੀਨੇ ਕਹਿ ਸਕਦੇ ਆ ਕਿ ਆਪਾਂ ਵਾਪਸ ਕੀਤਾ ਜਾਂਦਾ ਜਾਂ ਉਹਨਾਂ ਦੀ ਐਂਟਰੀ ਡਿਨਾਈ ਕੀਤੀ ਜਾਂਦੀ ਜਾਂ ਉਹਨਾਂ ਦਾ ਕਹਿ ਸਕਦੇ ਆ ਕਿ ਜਿਹੜਾ Visa ਉਹਨੂੰ ਇਨਵੈਲਿਡ ਕਰ ਦਿੱਤਾ ਜਾਂਦਾ। ਸੋ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੁਐਸਚਨ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਸ ਤੁਹਾਡਾ ਐਸਓਪੀ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।